ਪਾ ਬੀਬੀ ਬੋਲੀਆਂ, ਚੱਕ ਦੇ ਫੱਟੇ ਫਿਰ।
ਨੀ ਰਤੀਆ ਰਤਨਗੜ੍ਹ ਕੋਲੋਂ ਕੋਲੀ, ਭੂੰਦੜ ਕੋਲ ਕਮਾਣਾ। ਬੋਹੇ ਦੇ ਵਿੱਚ ਪੈਂਦੀ ਐ ਕੋਠੀ, ਬੁਢਲਾਡੇ ਦਾ ਲੱਗ ਗਿਆ ਠਾਣਾ। ਚਿੱਠੀਆਂ ਮੈਂ ਪਾਈਆਂ, ਬਾਅਦ ਚ ਮੁੰਡਿਆ ਅਣਜਾਣਾ। ਵੇ ਚਿੱਠੀਆਂ ਮੈਂ ਪਾਈਆਂ, ਬਾਅਦ ਚ ਮੁੰਡਿਆ ਅਣਜਾਣਾ। ਤੇਰੀ ਮੇਰੀ ਨਹੀਂ, ਇਹ ਨਹੀਂ। ਆ ਨੀ ਭੈਣੇ ਆਪਾਂ ਪਾਣੀ ਨੂੰ ਚੱਲੀਏ, ਚਿੱਟੀਆਂ ਕੁੜਤੀਆਂ ਕਾਲੇ ਗਰਾਰੇ, ਸਿਰ ਤੇ ਬਨਾਮੀ ਲੈ ਕੇ ਜਾਈਏ ਨੀ ਰੰਗ ਦੇ ਕਾਲੇ ਤੋਂ। ਘੜਾ ਨਾ ਚੁਕਾਈਂ ਕੁੜੀਏ ਨੀ ਰੰਗ ਦੇ ਕਾਲੇ ਤੋਂ।
ਵਾਹ ਬਈ ਵਾਹ ਬੀਬੀ, ਇੰਨੀਆਂ ਸੋਹਣੀਆਂ ਬੋਲੀਆਂ, ਕਿੰਨੀਆਂ ਸੋਹਣੀਆਂ ਬੋਲੀਆਂ ਪਾਉਂਦੀਆਂ ਸੀ। ਦੇਖ ਲਓ ਪਹਿਲਾਂ ਵਾਲੀਆਂ ਮਾਵਾਂ, ਦੇਖੋ ਕਿੰਨੀਆਂ ਵਧੀਆ।
ਛੋਲੇ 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 ਨੀ ਇੱਕ ਤੈਨੂੰ ਗੱਲ ਪੁੱਛਣੀ, ਹੋ ਸਕਤੇ ਦੇ ਓਲੇ ਨੀ ਇੱਕ ਤੈਨੂੰ ਗੱਲ ਪੁੱਛਣੀ। ਪੇੜਾ ਨੀ ਪੇੜਾ ਪੇੜਾ ਨੱਚ ਲੈ ਕਬੂਤਰੀਏ, ਦੇ ਦੇ ਸ਼ੌਂਕ ਦਾ ਗੇੜਾ, ਨੀ ਨੱਚ ਲੈ ਕਬੂਤਰੀਏ।
ਦੇ ਵਾਹ ਵਾਹ।
ਜੇ ਕੁੜੀਏ ਜੱਟ ਕੁੱਟਣਾ ਹੋਵੇ, ਜੇ ਕੁੜੀਏ ਜੱਟ ਕੁੱਟਣਾ ਹੋਵੇ, ਜੇ ਕੁੜੀਏ ਦੁਹਾਜੂ ਕੁੱਟਣਾ ਹੋਵੇ, ਨਾਲ ਪਏ ਤੋਂ ਕੁੱਟੀਏ। ਪਾਸੇ ਨਾਲ ਨਾ ਪਾਸਾ ਲਾਈਂ, ਦਿਲ ਦਾ ਭੇਤ ਨਾ ਦੱਸੀਏ ਨੀ ਨਾਲ ਦੁਹਾਜੂ ਦੇ, ਵਿਆਹ ਨਾ ਕਰਾਈਂ ਜੱਟੀਏ ਨਾਲ ਦੁਹਾਜੂ ਦੇ, ਵਿਆਹ ਨਾ ਕਰਾਈਂ
ਜੱਟੀਏ ਨੀ ਨਾਲ ਦਹਾਜੂ ਦੇ। ਦੱਸ ਕਹੀ ਜਿਹੀਆਂ ਬੋਲੀਆਂ ਨੇ ਨਾ ਪਹਿਲਾਂ ਦੀਆਂ। ਆ ਜੀ ਪਹਿਲਾਂ ਵਾਲੀਆਂ ਸਹੀ ਬੋਲੀਆਂ ਸੁਣਾ ਰਹੇ ਹੋ ਬੀਬੀ ਤੁਸੀਂ, ਜਿਹੜੀਆਂ ਬੋਲੀਆਂ ਸੁਣਾ ਰਹੇ ਹੋ ਸੱਚੀ ਇਤਨੀਆਂ ਬੋਲੀਆਂ ਪਾਉਂਦੇ ਸੀਗੇ ਪਹਿਲਾਂ।
ਨਾ ਉੱਥੇ ਸੁਣਦੇ ਨੇ ਸਾਰੇ।
ਹੋਰ ਵਧੀਆ ਬੋਲੀਆਂ ਸੁਣਾ।
ਨਹੀਂ, ਸਾਡੇ ਤਾਂ ਉਰੇ ਬਹੁਤ ਕੁਛ ਬਣਿਆ ਘੱਟ ਜਿੱਥੇ ਮੈਨੂੰ ਲੈ ਕੇ ਗਈ ਸੀ, ਇੱਕ ਨੰਬਰ 'ਤੇ ਆਈਆਂ ਮੈਂ ਹਾਂ, ਚੰਡੀਗੜ੍ਹੋਂ ਫਸਟ ਆਈਆਂ।
ਬੋਲੀਆਂ ਚ ਨਾ। ਹਾਂ, ਦਿੱਲੀ ਦੀ ਵੀ ਗਈ ਸੀ।
ਚੰਡੀਗੜ੍ਹ ਰੂਪਨ ਦਿਓਲ ਬਜਾਜ ਹੈ, ਪੰਜ ਜ਼ਿਲ੍ਹਿਆਂ ਤੋਂ ਉੱਤੋਂ ਦੀ।
ਹਾਂ, ਉਹਨੇ ਤੈਨੂੰ ਨਾ
ਚੌਦਾਂ ਗੱਡੀਆਂ ਸੀ ਉਹਦੀਆਂ।
ਤੈਨੂੰ ਉਹ ਦੇ- ਸਨਮਾਨਿਤ ਕਰਕੇ ਗਏ ਸੀ ਨਾ।
ਹਾਂ, ਮੇਰੇ ਤੀਹ ਜਾਨਵਰ ਸੀ ਗੱਡੀ 'ਚ ਲੈ ਕੇ ਗਈ ਸੀ ਪੁਲਿਸ, ਮੇਰੇ ਨਾਲ ਤੀ ਪੁਲਿਸ।
ਹਾਂ ਹਾਂ
ਲੱਦੜ ਤੀ, ਮਾਲਵਿੰਦਰ ਤੀ, ਇੰਨੀਆਂ ਆਈਆਂ ਤੀ ਮੈਨੂੰ ਲੈਣ।
ਹਾਂ
ਦਿੱਲੀ ਤੋਂ ਮੈਂ ਫਸਟ ਆਈ ਹਾਂ, ਗਾਣੇ ਗਾਏ ਨੇ ਮੈਂ ਪੰਜਾਬੀ ਸਾਰੇ।
ਹਾਂ, ਦੇਖ ਲਾ ਉੱਥੇ ਨਾ ਸਾਰੇ ਹਿੰਦੀ ਬੋਲਦੇ ਸੀ।
ਰਾਜਪੁਰਿਓਂ ਮੈਂ ਫਸਟ ਆਈ ਹਾਂ।
ਹਾਂ, ਉੱਥੇ ਤੁਸੀਂ ਕਿੰਨੀ ਵਧੀਆ ਪੰਜਾਬੀ ਦੀਆਂ ਰੌਣਕਾਂ ਲਾ ਕੇ ਆਏ ਹੋ, ਪੰਜਾਬੀ ਮਾਂ ਬੋਲੀ ਦੇ ਦੇਖ ਲਓ ਹਨਾ।
ਉੱਥੇ ਬਹੁਤ ਲੋਕਾਂ ਨੇ ਚਾਅ ਮਨਾਇਆ ਮੇਰਾ ਘੱਟ ਹੀ।
ਹਾਂ, ਸਾਰੇ ਹੈਰਾਨ ਹੋ ਗਏ ਸੀ, ਕਹਿੰਦੇ ਵੀ ਪੰਜਾਬ ਚੋਂ ਆਏ ਨੇ, ਕਿੱਡੀਆਂ ਸੋਹਣੀਆਂ ਬੋਲੀਆਂ ਪਾਈ ਗਏ ਨੇ। ਤੁਸੀਂ ਤਾਂ ਉੱਥੇ ਰੌਣਕ ਹੀ ਲਾਤੀਆਂ ਸੀ ਵੀ ਦਿੱਲੀ ਤਾਂ।
ਉਹਨਾਂ ਨੂੰ ਪ- ਉਹ ਹਿੰਦੀ ਗਾਉਂਦੀਆਂ ਤੀਆਂ ਦਿੱਲੀ 'ਚ ਤਾਂ।
ਹਾਂ, ਉਹ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਸੀਗਾ, ਰੰਗਾ ਰੰਗ ਪ੍ਰੋਗਰਾਮ।
ਮੈਨੂੰ ਪੰਜਾਬੀ ਨਹੀਂ, ਮੈਨੂੰ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।
ਨਹੀਂ ਬੀਬੀ, ਆਪਣੀ ਪੰਜਾਬੀ ਬੋਲਾਂਗੇ ਆਪਾਂ, ਅੰਗਰੇਜ਼ੀ ਕਿਉਂ ਬੋਲੀਏ?
ਅੰਗਰੇਜ਼ੀ ਦਾ ਕੁੱਤਾ ਭੌਂਕਦਾ।
ਜਿਹੜਾ ਆਪਾਂ ਹੈ, ਆਪਾਂ ਪੰਜਾਬੀਆਂ ਤੇ ਪੰਜਾਬੀ ਬੋਲਣੀ ਹੈ, ਆਪਾਂ ਅੰਗਰੇਜ਼ੀ ਤੋਂ ਕੀ ਲੈਣਾ? ਆਪਾਂ ਇੰਨੀ ਸੋਹਣੀ ਆਪਣੀ ਪੰਜਾਬੀ ਮਾਤਰ ਭਾਸ਼ਾ। ਤੁਸੀਂ ਤਾਂ ਬਹੁਤ ਜਾਣਦੇ ਹੋ ਬੀਬੀ, ਸਹੀ ਗੱਲ ਹੈ। ਛੋਟੇ ਹੁੰਦੇ ਹੀ ਬੋਲੀਆਂ ਪਾਉਂਦੇ ਸੀ, ਦੇਖ ਲਓ, ਨਿੱਕੀਆਂ ਨਿੱਕੀਆਂ ਕੁੜੀਆਂ ਹੁੰਦੀਆਂ ਸੀ ਉਦੋਂ ਬੋਲੀਆਂ ਸਿੱਖਿਆ ਕਰਦੀਆਂ, ਪਾਇਆ ਕਰਦੀਆਂ, ਆਪਣੀਆਂ ਮਾਵਾਂ ਤੋਂ ਸਿੱਖ ਜਾਂਦੀਆਂ ਸੀ। ਹੁਣ ਕਿੱਥੇ ਕੋਈ ਬੋਲੀਆਂ ਸਿੱਖਦੀ ਹੈ? ਹੁਣ ਤਾਂ ਜ਼ਮਾਨਾ ਗਿਆ ਦੂਰ ਦੀ ਦੂਰ। ਹੁਣ ਤਾਂ ਇੱਕ ਬੋਲੀ ਪਾਉਣੀ ਔਖੀ, ਇੱਕ ਬੋਲੀ 'ਚ ਉਲਝ ਜਾਣਗੀਆਂ ਕੁੜੀਆਂ।
ਨਾ ਹੁਣ ਵਾਲੀਆਂ ਨੂੰ ਆਉਂਦੀਆਂ ਨਹੀਂ ਬੋਲੀਆਂ। ਇੱਕ ਵੀ।
ਹੂੰ, ਕਿੰਨੀਆਂ ਸੋਹਣੀਆਂ ਵੀ ਬੋਲੀਆਂ ਨੇ, ਦੇਖ ਲੈਣਾ। ਪਹਿਲਾਂ ਕੁੜੀਆਂ ਬਸ ਮਨ ਪਰਚਾਉਂਦੀਆਂ ਸੀ ਬੋਲੀਆਂ ਪਾ ਪਾ ਕੇ। ਸਾਕ ਦੇਖੋ, ਰਿਸ਼ਤੇਦਾਰੀਆਂ, ਸਾਕ ਸੰਬੰਧੀ ਦੇਖੋ, ਉਹਨਾਂ ਨੂੰ ਕਿੰਨੀ ਕਿੰਨੀਆਂ ਬੋਲੀਆਂ ਪਾਉਂਦੇ ਸੀ, ਦਿਓਰਾਂ ਨੂੰ, ਜੇਠਾਂ ਨੂੰ। ਹੁਣ ਕੌਣ ਦਿਓਰ ਜੇਠ ਮੰਨਦਾ ਹੈਗਾ? ਹੁਣ ਕੌਣ ਬੋਲੀਆਂ ਪਾਉਂਦੀ ਹੈ? ਹੁਣ ਰਿਸ਼ਤੇ ਹੀ ਸਾਰੇ ਖਤਮ ਹੋ ਗਏ। ਅਤੇ ਪਹਿਲਾਂ ਰਿਸ਼ਤੇ ਬਣੇ ਹੋਏ ਸੀ ਦਿਓਰ ਜੇਠਾਂ ਦੇ, ਬੋਲੀਆਂ ਵੀ ਚੱਲਦੀਆਂ ਸੀ। ਦੇਖੋ ਕਿੰਨੀ ਕਿੰਨੀ ਸਿੱਠਣੀਆਂ ਦਿੰਦੀਆਂ ਸੀਗੀਆਂ ਆਪਸ ਦੇ ਵਿੱਚ, ਵਿਆਹਾਂ ਦੇ ਵਿੱਚ।
ਪਹਿਲੀ ਵਾਰ ਮੈਂ ਗਈ ਮੁਕਲਾਵੇ, ਗੱਲ ਪੁੱਛ ਲੈਂਦਾ ਸਾਰੀ, ਕਿਹਦੇ ਨਾਲ ਤੇਰੀ ਲੱਗੀ ਹੈ ਦੋਸਤੀ, ਕਿਹਦੇ ਨਾਲ ਹੈ ਯਾਰੀ।
ਫਿਰ ਹੂੰ
ਨਾ ਮੁੰਡਿਆ ਮੇਰੀ ਲੱਗੀ ਦੋਸਤੀ, ਨਾ ਲੱਗੀ ਹੈ ਯਾਰੀ, ਮੇਰੀ ਗਰਦਨ ਵੱਢਦੀ ਵੇ ਭਾਵੇਂ ਲੈ ਕੇ ਪਸੋਲਾ ਆਰੀ।
ਹੂੰ
ਮਾਂ ਪਰਦੇ ਵਿੱਚ।
ਹਾਏ,
ਹਾਂ, ਸੱਚੀ ਗੱਲ ਹੈ, ਕੁੜੀ ਸੱਚੀ ਹੈ।
ਫਿਰ ਤੁਸੀਂ ਬੋਲੀ ਪਾਓ ਨਾ, ਇਹ ਪਾ ਕੇ ਦੱਸੋ ਨਾ ਫਿਰ।
ਸੱਚੀ ਦਿਨ। ਪਹਿਲੀ ਵਾਰ ਮੈਂ ਗਈ ਮੁਕਲਾਵੇ, ਨੀ ਮੈਨੂੰ ਗੱਲ ਪੁੱਛ ਲੈਂਦਾ ਸਾਰੀ, ਕਿਹਦੇ ਨਾਲ ਤੇਰੀ ਲੱਗੀ ਹੈ ਦੋਸਤੀ, ਕਿਹਦੇ ਨਾਲ ਹੈ ਯਾਰੀ। ਨਾ ਮੁੰਡਿਆ ਮੇਰੀ ਲੱਗੀ ਦੋਸਤੀ, ਨਾ ਲੱਗੀ ਹੈ ਯਾਰੀ। ਪਿੰਡ ਵਿੱਚ ਜਾ ਕੇ ਗੱਲ ਪੁੱਛ ਲਈ, ਜੇ ਗੱਲ ਹੋ ਜੇ ਭਾਰੀ, ਮੇਰੀ ਗਰਦਨ ਵੱਢਦੀ ਵੇ ਲੈ ਕੇ ਪਸੋਲਾ ਆਰੀ, ਮੇਰੀ ਗਰਦਨ ਵੱਢਦੀ ਵੇ ਲੈ ਕੇ ਪਸੋਲਾ ਆਰੀ।
ਤੈਨੂੰ ਵੜਦੀ ਵੇ ਲੈ ਕੇ ਵਸੋਲਾਰੀ। ਹਾਂ, ਦੇਖ ਲਓ ਫਿਰ, ਸਹੀ ਕਹਿੰਦੀ ਹੈ।
ਚਿੱਟੀਆਂ ਸਾਬਣਾਂ ਗਹਿਰੇ ਪਾਣੀ, ਕੀਨੂੰ ਕੀਨੂੰ ਧੋਵਾਂ ਨੀ ਵਿਛੜੇ ਯਾਰਾਂ ਨੂੰ, ਮੈਂ ਕਿ ਮਨੇਰੇ ਰੋਵਾਂ ਮੈਂ ਵਿਛੜੇ ਯਾਰਾਂ ਨੂੰ।
ਹਾਏ ਰੱਬਾ, ਕਹੀ ਜਿਹੀਆਂ ਬੋਲੀਆਂ ਪਾਉਂਦੀਆਂ ਸੀਗੀਆਂ ਪਹਿਲਾਂ।
ਬੋਲੀ ਤੇ ਬੋਲੀ ਆ ਗਈ, ਨਾਲ ਦੀ ਨਾਲ ਆ ਗਈ ਬੋਲੀ, ਜਵਾਬ ਦਿੰਦੀ ਹੈ ਬੋਲੀ, ਬੋਲੀ ਜਵਾਬ ਦਿੰਦੀ ਹੈ।
ਹਾਂ ਵੀ ਸੱਚੀ ਗੱਲ ਹੈ। ਇਹ ਤਾਂ ਵੀ ਬੋਲੀਆਂ ਤਾਂ ਬੋਲੀਆਂ ਹੀ ਨੇ ਫਿਰ ਆਪਣੇ, ਇਹ ਆਪਣੇ ਆਪਣੀ ਵਿਰਾਸਤ ਹੈ, ਇਹ ਆਪਣਾ ਸੱਭਿਆਚਾਰ ਹੈ, ਆਪਣੀ ਪੰਜਾਬੀ ਮਾਤਰ ਭਾਸ਼ਾ ਹੈ, ਆਪਣੀ ਪੰਜਾਬੀ ਦੇ ਵਿੱਚ ਆਪਾਂ ਬੋਲੀਆਂ ਪਾਉਂਦੇ, ਆਪਣੀ ਮਾਂ ਬੋਲੀ ਹੈ ਇਹ।
ਮਾਂ ਬੋਲੀ, ਇਹ ਪੰਜ ਦਰਿਆ ਦੀ ਧਰਤੀ ਹੈ।
ਸਹੀ ਗੱਲ ਹੈ ਵੀ ਬੋਲੀ ਜਿਹੜੀਆਂ ਵੀ ਬੋਲੀਆਂ ਨੇ ਨਾ, ਜਿਹੜੀਆਂ ਵੀ ਆਪਾਂ ਆਪਣੇ ਵਿਰਾਸਤ ਦੇ ਵਿੱਚ ਆਪਾਂ ਨੂੰ ਮਿਲੀਆਂ ਨੇ, ਅਤੇ ਇਹ ਮਤਲਬ ਬਣੀਆਂ ਹੋਈਆਂ ਨੇ, ਸੱਚਾਈ ਹੈ, ਸੱਚਾਈ ਹੈ ਇਹ। ਆਪਣੇ ਬੋਲੀਆਂ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਨੇ, ਜੁਗਾਂ ਜੁਗੰਤਰਾਂ ਤੋਂ।
ਆਪਣੇ ਪੰਜਾਬ 'ਚ ਪੰਜ ਦਰਿਆਵਾਂ ਦੀ ਧਰਤੀ ਹੈ। ਦੇਵੀ ਦੇਵਤੇ ਇੱਥੇ ਜੰਮੇ ਨੇ।
ਹਾਂ। ਹੂੰ।
ਆਪਣੀ ਬੋਲੀ ਮਿੱਠੀ ਹੈ।
ਜਿਹੜੀ ਅੰਗਰੇਜ਼ੀ ਹੈ ਕੁੱਤਾ ਭੌਂਕ ਹੈ, ਹਿੰਦੀ ਹੈ ਜਿਹੜੀ ਹੈ ਰੁੱਖੜ ਹੈ, ਪੰਜਾਬੀ ਬੋਲੀ ਆਪਣੀ ਮਾਂ ਬੋਲੀ ਸਾਰਿਆਂ ਤੋਂ ਸਿਰੇ ਦੀ ਹੈ।
ਸਾਰਿਆਂ ਤੋਂ ਸਿਰੇ ਦੀ।
ਆਪਣੇ ਦਿਲ ਖੁੱਲ੍ਹੇ ਨੇ, ਪੰਜਾਬੀਆਂ ਦੇ ਦਿਲ ਖੁੱਲ੍ਹੇ ਹੁੰਦੇ ਨੇ।
ਵਾਹ ਬਈ ਵਾਹ। ਸਹੀ ਗੱਲ ਹੈ।
ਆਪਾਂ ਨਾ ਖਵਾਂਦੇ ਡਰਦੇ, ਨਾ ਕੱਪੜਾ ਪਹਿਨਦੇ ਡਰਦੇ।
ਹਾਂ।
ਤੇ ਮੈਂ ਸੂਟ ਸਵਾ ਲਿਆ ਤੰਗ, ਅੱਜ ਦੇਖੋ ਕਹਿੰਦੇ ਵਾਹਿਗੁਰੂ ਦੇ ਰੰਗ।
ਰੰਗ, ਸਹੀ ਗੱਲ ਹੈ।
ਗੁਰਦੇਵ ਕੌਰ ਆਂ ਮੈਂ, ਲਹਿਰੀ ਵਾਲੀ, ਸਹੁਰੇ ਮੇਰੇ ਪਾਠੂਆਂ, ਪਿੰਡ ਮੇਰਾ ਬਰੇਟਾ ਮੰਡੀ ਦਿਆਲਪੁਰਾ।
ਹਾਂ, ਨੱਬੇ ਸਾਲ ਦੀ ਮਾਤਾ ਦੀ ਉਮਰ।
ਸੱਭਿਆਚਾਰ ਗਾਨੀ ਆ ਬਥੇਰਾ, ਚਿੱਤਰਕਾਰ ਹਾਂ।
ਮੇਰੇ ਮਾਤਾ ਜੀ ਨੇ ਇਹ। ਹਾਂ।
ਲੋਕੀ ਵਿਆਹ 'ਚ ਵੀ ਜਾਂਦੇ ਨੇ ਮੈਨੂੰ।
ਮੇਰੇ ਮੰਮੀ ਵੀ ਟ੍ਰੇਨਡ ਨੇ ਬੋਲੀਆਂ ਪਾਉਣ 'ਚ ਅਤੇ ਮੇਰੀ ਸੱਸ ਮਾਂ ਵੀ ਟ੍ਰੇਨਡ ਨੇ। ਮੇਰੀ ਸੱਸ ਮਾਂ ਵੀ ਬੋਲੀਆਂ ਪਾਉਂਦੇ ਨੇ, ਬਹੁਤ ਜ਼ਿਆਦਾ ਬੋਲੀਆਂ ਆਉਂਦੀਆਂ ਨੇ ਉਹਨਾਂ ਨੂੰ। ਅੱਗੇ ਪੇਕੇ ਘਰ ਬੋਲੀਆਂ ਪਾਉਂਦੀ ਹੈ ਮੰਮੀ, ਅੱਗੇ ਸਹੁਰੇ ਹੋ ਗਏ ਮੇਰੇ, ਅੱਗੇ ਸਹੁਰੇ ਘਰ ਮੇਰੀ ਸੱਸ ਬੋਲੀਆਂ ਪਾਉਂਦੀ ਹੈ।
ਮੈਂ ਬੰਬਈਆ ਵੀ ਗਾ ਦਿੰਦੀ ਹਾਂ।
ਹਾਂ, ਬੰਬੀਹਾ ਵੀ ਆਉਂਦਾ ਸਾਨੂੰ ਅਤੇ ਦਤਾਰਾ, ਦਤਾਰਾ ਵੀ ਆਉਂਦਾ ਹੈ ਨਾ।
ਦਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਹੋਰਾਂ ਨੇ ਬੀਜੇ ਮੋਠ ਬਾਜਰੇ, ਤੈਂ ਕਿਉਂ ਬੀਜੀ ਮਹਿੰਦੀ
ਕਲੈਰੀਆ ਮੋਰਾ ਵੇ ਮੈਂ ਨਾ
ਮੈਂ ਨੀ ਤੇਰੇ ਰਹਿੰਦੀ।
ਹਾਂ, ਲਓ ਜੀ, ਬੀਬੀ ਨੂੰ ਵਿਚਾਰੀ ਨੂੰ ਖਾਂਸੀ ਆਉਣ ਲੱਗ ਗਈ, ਬਹੁਤ ਬੋਲੀਆਂ ਪਾਤੀਆਂ ਬੀਬੀ ਨੇ। ਹੁਣ ਪਾਣੀ ਪਿਲਾਉਂਦੇ ਹਾਂ ਬੀਬੀ ਤੈਨੂੰ।
ਚੱਲ ਚੱਲੀਏ ਆਪਾਂ ਦਰਸ਼ਨ ਕਰੀਏ ਨੂਰ ਮਹਿਲ ਦੀ ਮੋਰੀ,
ਕਲੈਰੀਆ ਮੋਰਾ
ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ, ਮੈਂ ਤੇਰੇ ਨੀ ਰਹਿੰਦੀ
ਵਾਹ। ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ।
ਜਦੋਂ ਜਵਾਨੀ ਲੋਰ ਜ਼ਾਲਮਾ, ਜਦੋਂ ਜਵਾਨੀ ਲੋਰ ਦੀ ਜ਼ਾਲਮਾ, ਤੂੰ ਬਟੂਆ ਮੈਂ ਤੇਰੀ ਡੋਰ ਤੀ। ਜਦੋਂ ਜਵਾਨੀ ਲੋਰ ਜ਼ਾਲਮਾ, ਮੈਂ ਤੁਰਦੀ ਪੱਬਾਂ ਦੇ ਪਾਰ ਤੀ, ਤੂੰ ਬਟੂਆ ਮੈਂ ਤੇਰੀ ਡੋਰ ਤੀ।
ਹੂੰ।
ਜਦੋਂ ਜਵਾਨੀ ਮੇਰੀ ਲੋਰ ਜ਼ਾਲਮਾ, ਕੋਲਾਂ ਵਰਗੇ ਬੋਲ ਤੀ, ਤੂੰ ਬਟੂਆ ਮੈਂ ਤੇਰੀ ਡੋਰ ਤੀ।
ਵਾਹ ਵਾਹ ਵਾਹ।
ਜਦੋਂ ਜਵਾਨੀ ਲੋਰ ਜ਼ਾਲਮਾ, ਮੇਰੀ ਹੰਸਾਂ ਵਰਗੀ ਤੋਰ ਤੀ, ਤੂੰ ਬਟੂਆ ਮੈਂ ਤੇਰੀ ਡੋਰ ਤੀ। ਪੇਕੇ ਛੱਡੀ ਨਾ ਜ਼ਾਲਮਾ ਨਾਰ ਮੁਟਿਆਰ ਨੂੰ ਵੇ, ਪੇਕੇ ਛੱਡੀ ਨਾ ਜ਼ਾਲਮਾ ਨਾਰ ਮੁਟਿਆਰ ਨੂੰ ਵੇ, ਸੁੰਨਾ ਛੱਡੀ ਨਾ ਗੋਰੀਏ ਸਿੰਘ ਸਰਦਾਰ ਨੂੰ ਨੀ ਸੁੰਨਾ ਛੱਡੀ ਨਾ ਗੋਰੀਏ, ਸਿੰਘ ਸਰਦਾਰ ਨੂੰ ਨੀ।
ਸੋਨਾ ਛੱਡੀ ਨਾ ਗੋਰੀਏ ਸਿੰਘ ਸਰਦਾਰ ਨੂੰ ਨੀ। ਉਹ ਤਾਂ ਕਹਿੰਦਾ ਤੂੰ ਨਾ ਪੇਕੇ ਜਾ ਵੀ ਮੈਨੂੰ ਸੋਨਾ ਨਾ ਛੱਡ।
ਪੇਕੇ ਪੇਕੇ ਛੱਡੀਏ ਨਾ ਕਿ ਨਾਲ ਮੁਟਿਆਰ ਨੂੰ ਵੇ।
ਹਾਂ ਹਾਂ
ਉਹ ਕਹਿੰਦਾ ਸੁੰਨਾ ਛੱਡ ਨੀ ਗੋਰੀਏ ਸਿੰਘ ਸਰਦਾਰ ਨੂੰ।
ਹਾਂ, ਉਹ ਕਹਿੰਦੇ ਆਪਣੇ ਸਿੰਘ ਸਰਦਾਰ ਨੂੰ।
ਹਾੜੇ ਕੱਢਦੇ ਨੇ, ਹੱਥ ਬੰਨ੍ਹਦੇ ਨੇ ਵੀ ਇੱਕ ਗਾਣਾ ਲੈਂਦੇ ਸੀ, ਉਹ ਕਹਿੰਦੇ ਗਾਣਾ ਲੈਂਦੇ ਸੀ, ਹੱਥ ਬੰਨ੍ਹ ਬੰਨ੍ਹ ਜਾਂਦੇ ਨੇ ਲੋਕ ਗਾਣੇ ਮੰਗ ਮੰਗ।
ਹਾਂ। ਅੱਛਾ, ਤੁਹਾਡੇ ਕੋਲ ਭਰ ਭਰ ਲੈ ਕੇ ਜਾਂਦੇ ਨੇ ਨਾ। ਹਾਂ, ਵੀ ਇੱਕ ਗੀਤ ਭਰ ਦੇ ਬੇਬੇ।
ਝੋਲੀਆਂ ਭਰਦੀਆਂ ਹਾਰ ਕੇ।
ਹਾਂ।
ਹਾਂ, ਕੀ ਕੁਛ ਲੱਗ ਰਿਹਾ ਬਾਹਰ। ਉਹ ਦੇਖੋ, ਉਹ ਕਿੰਨੀਆਂ ਕਿੰਨੀਆਂ ਲਾਈਟਾਂ ਚੱਲ ਰਹੀਆਂ, ਉਹ ਦੇਖੋ ਇੰਨੇ ਨੇ ਉਹ।
ਉਹ ਵੀ ਵੀ ਉਹ ਹੁੰਦੀ ਹੈ, ਉਹ ਜਾਗੋ ਹੈ।
ਹੈਂ, ਹਾਂ ਠੀਕ, ਆਪਣੇ ਵਿਹੜੇ 'ਚ ਰਿਹਾ ਇੱਧਰ।
ਜਾਗੋ ਰਾਤ ਨੂੰ ਜਾਗੋ। ਹੁਣ ਆਪਣੇ ਇੱਥੋਂ ਦੀ ਨਿਕਲ ਕੇ ਗਈ ਹੈ ਜਾਗੋ ਦਰਵਾਜ਼ੇ ਮੂਹਰੇ ਦੀ।
ਜਾਗੋ ਦੇ ਲੱਗਿਆ ਵੀ ਸੀ, ਇਹਨੂੰ ਦੇਖਣ ਆਵੇ ਡੀ ਸੀ। ਜਾਗੋ ਦੇ ਲੱਗਿਆ ਗਾਣਾ, ਇਹਨੂੰ ਦੇਖਣ ਆਵੇ ਠਾਣਾ। ਨੀ ਸਾਡੀ ਜਾਗੋ ਆਈ ਸੁੱਤਿਓ ਜੇ ਜਾਗੋ ਵੇ, ਸਾਡੀ ਜਾਗੋ ਵਿੱਚ ਤੇਲ ਪਾ ਵੇ, ਸਾਡੀ ਜਾਗੋ ਆਈ। ਜਾਗੋ ਦੇ ਲੱਗੀਆਂ ਤਾਰਾਂ, ਸਾਨੂੰ ਖੜੀਆਂ ਦੇਖਣ ਨਾਰਾਂ, ਸਾਡੀ ਜਾਗੋ ਆਈ।
ਨਾਰਾਂ ਜਾਗੋ ਆਈ
ਜਾਗੋ ਦੇ ਲੱਗੀਆਂ ਸਰੀਆਂ, ਉੱਤੋਂ ਉੱਤਰ ਕੇ ਆ ਗਈਆਂ ਪਰੀਆਂ, ਨੀ ਸਾਡੀ ਜਾਗੋ ਆਈ।
ਨਿਆ ਪਰੀਆਂ ਆਈ।
ਸੁੱਤਿਓ ਜੇ ਜਾਗੋ ਵੇ, ਸਾਡਾ ਬੂਮਈਆ ਬੋਲੇ, ਕੁੜੀ ਦੇ ਬਾਰ ਨੀ ਬੂਮਈਆ ਬੋਲੇ, ਨਿਰਮਲ ਕੁੜੀ ਦੇ ਬਾਰ ਨੀ ਬੂਮਈਆ ਬੋਲੇ।
ਜਾਗੋ ਨੂੰ ਲੱਗਿਆ ਬਾਣਾ। ਜਾ ਵਾਰ ਨੀ ਬੰਬੀਹਾ ਬੋਲੇ।
ਭਈਏ ਦੇ ਲੱਗਿਆ ਵੀ ਸੀ, ਸਾਨੂੰ ਦੇਖਣ ਆਇਆ ਡੀਸੀ, ਨੀ ਬੂਮਈਆ ਬੋਲੇ।
ਜਾਗੋ ਨੂੰ ਲੱਗੀ ਸੀਟੀ, ਦੇਖਣ ਆਇਆ ਡੀਸੀ ਨੀ ਬੰਬੀਹਾ ਬੋਲੇ ਬੋਲੇ।
ਭਈਏ ਦੇ ਲੱਗਿਆ ਗਾਣਾ, ਇਹਨੂੰ ਆ ਗਿਆ ਚੰਡੀਗੜ੍ਹ ਵਾਲਾ ਦੇਖਣ ਠਾਣਾ, ਨੀ ਸਾਡਾ ਭਈਆ ਬੋਲੇ।
ਠਾਣਾ ਨੀ ਬੋਲੇ।
ਭਈਏ ਦੇ ਲੱਗੀਆਂ ਤਾਰਾਂ, ਸਾਨੂੰ ਖੜੀਆਂ ਦੇਖਣ ਨਾਰਾਂ, ਨੀ ਭਈਆ ਬੋਲੇ।
ਦੇਖਣਾ ਦੇਖਣਾ ਨਾਰਾ ਨੀ।